ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਫਿਰ ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਛੀਨੀਵਾਲ ਕਲਾਂ, ਤਹਿਸੀਲ ਤੇ ਜ਼ਿਲ੍ਹਾ ਰਹਿ ਜਾਂਦਾ ਸੱਜਣਾ ਦਾ ਬਰਨਾਲਾ। ਤਕਰੀਬਨ 35 ਦੇ ਏੜ ਗੇੜ ਵੱਛੀਆਂ ਦਿਖਾਵਾਂਗੇ ਤੇ ਸੂਆ ਦਿਖਾਵਾਂਗੇ ਪਹਿਲਾ ਤੋਂ ਲਾ ਕੇ ਦੂਜਾ, ਤੇ ਗੱਲਬਾਤ ਸਾਰੀ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ। ਹਰੇਕ ਪੱਖ ਤੋਂ ਹਰੇਕ ਪਸ਼ੂ ਦੀ ਟੋਟਲ ਜਾਣਕਾਰੀ ਵੀਡੀਓ ਦੇ ਵਿੱਚ ਹੀ ਲੈ ਕੇ ਦੇ ਦਾਂਗੇ। ਹੋਰ ਬਾਈ ਕੀ ਹਾਲ ਹੈ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ।
ਚੜ੍ਹਦੀ ਕਲਾ ਜੀ।
ਬਿਲਕੁਲ ਵੀਰੇ, ਪ੍ਰਮਾਤਮਾ ਦੀ ਕਿਰਪਾ ਹੈਗੀ ਹੈ।
ਕਿਵੇਂ ਚੱਲਦਾ ਕੰਮ ਫਿਰ?
ਕੰਮ ਵੀਰੇ ਪੂਰਾ ਚੱਲਦਾ ਜੀ।
ਚੱਲਦਾ ਹੁੰਦੀ ਆ ਛੀਨੀਵਾਲ, ਛੀਨੀਵਾਲ ਕੈਨੇਡਾ ਅਮਰੀਕਾ ਤੱਕ।
ਬਿਲਕੁਲ, ਬਿਲਕੁਲ ਵੀਰੇ। ਬਿਲਕੁਲ ਵੀਰੇ, ਪ੍ਰਮਾਤਮਾ ਦੀ ਕਿਰਪਾ ਹੈਗੀ ਹੈ।
ਠੀਕ ਹੈ ਗੱਲ। ਕਿਹੜੇ ਬੰਨੇ ਸ਼ੁਰੂ ਕਰੀਏ ਫਿਰ?
ਆਪਾਂ ਉਹ 1 ਨੰਬਰ ਤੋਂ ਕਰਦੇ ਨੇ ਜੀ, ਜਰਸੀ ਤੋਂ।
ਸ਼ੁਰੂ ਚ ਹੀ ਦੱਸ ਦਿਓ ਵੀ ਇਹ ਸੇਲ ਕਿਹੜੀ ਤਰੀਕ ਨੂੰ ਕਰਨੀ ਹੈ?
ਇਹ ਆਪਾਂ ਵੀਰੇ 10 ਤਰੀਕ ਨੂੰ ਸੇਲ ਕਰਨੀ ਆ, ਦਿਨ ਬੁੱਧਵਾਰ।
ਠੀਕ ਹੈ ਜੀ।
10 ਤਰੀਕ ਨੂੰ ਐਸੇ ਨੂੰ ਦਿਨ ਬੁੱਧਵਾਰ, ਸਵੇਰੇ 8:15 ਵਜੇ ਸੌਦੇ ਸ਼ੁਰੂ ਕਰਕੇ 2 ਵਜੇ ਤੱਕ ਤਕਰੀਬਨ ਆਪਣਾ ਮਾਲ ਸਾਰਾ ਸੇਲ ਹੋ ਜਾਂਦਾ ਹੁੰਦਾ।
ਠੀਕ ਹੈ ਜੀ, ਨੰਬਰ ਵੀ ਬੋਲ ਦਿਓ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਹੈ ਜੀ, ਪਿੰਡ ਆਪਣਾ ਵੱਡਾ ਛੀਨੀਵਾਲ ਕਲਾਂ ਗਾ। ਜਿਹੜਾ ਫਾਰਮ ਆ ਛੀਨੀਵਾਲ ਕਲਾਂ 1.5 ਕਿਲੋਮੀਟਰ ਚੱਲ ਕੇ ਕਲਾਲੀ ਸੜਕ ਤੇ ਆਪਣਾ ਫਾਰਮ ਹੈਗਾ, ਜ਼ਿਲ੍ਹਾ ਬਰਨਾਲਾ। ਕਨੈਕਟ ਨੰਬਰ ਵੀਰੇ ਆਪਣਾ 62807 13934, 62807 13934। ਵੀਰੇ ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ। ਜੋ ਸਾਨੂੰ ਤੁਸੀਂ ਹੈਲੋ ਦਾ ਮੈਸੇਜ ਕਰੋਗੇ, ਲੋਕੇਸ਼ਨ ਤੁਹਾਨੂੰ ਸਾਡੀ ਆਪਦੇ ਆਪ ਆਜੂ ਤੇ ਉਹ ਤੁਹਾਨੂੰ ਫਾਰਮ ਤੇ ਲਿਆ ਸਕਦੀ ਹੈ ਜੀ।
ਠੀਕ ਹੈ ਜੀ, ਕਰੀਏ ਸ਼ੁਰੂ ਉੱਥੋਂ।
ਬਿਲਕੁਲ ਵੀਰੇ, ਬਿਲਕੁਲ।
ਸੂਆ ਮਿਲੂਗਾ ਪਹਿਲਾ ਤੇ ਦੂਜਾ ਬਾਈ, ਹਨਾ?
ਹਾਂਜੀ ਹਾਂਜੀ ਵੀਰ ਜੀ।
ਲਾ ਜਾ ਸੱਜਣਾ ਫਿਰ ਖੋਲ ਲੈ ਇੱਕ ਨੰਬਰ ਵਾਲੀ। ਇਹ ਕਿਹੜੀ ਨਸਲ ਚ ਪੈ ਗਈ ਬਾਈ?
ਇਹ ਵੀਰੇ ਜਰਸੀ ਪਿਓਰ ਜੀ, ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਕੱਢਦੀ ਆ?
ਇਹ ਤਕਰੀਬਨ ਵੀਰੇ ਇੱਕ ਹਫ਼ਤੇ ਤੋਂ 10 ਦਿਨ ਲੈ ਜੂਗੀ ਜੀ।
ਹਫ਼ਤਾ 10 ਦਿਨ। ਤੇ ਇਹ ਆ ਗਈ ਜਰਸੀ ਨਸਲ ਚ, ਇੱਕ ਹਫ਼ਤਾ ਤੇ 10 ਦਿਨ ਬਾਈ ਕਹਿੰਦਾ ਕੱਢ ਸਕਦੀ ਆ। ਆਰਡਰ ਰੱਖੂਗੀ ਫਿਕਸ ਆ ਤੇ ਬਣਾ ਲੂਗੀ, ਮੇਰਾ ਖਿਆਲ ਆ ਜਿੰਨੀ ਕੁ ਬਾਡੀ ਆ ਉਹਦੇ ਹਿਸਾਬ ਨਾਲ ਬਾਈ ਫਸੇ ਜਾਊ ਸਿਸਟਮ।
ਬਿਲਕੁਲ ਵੀਰੇ ਬਿਲਕੁਲ, ਦੇਸੀ ਮਖਿਆਲ ਲਾਊ ਜੀ।
ਤੇ ਜਾਨ ਫੁੱਲ ਹੈ, ਵਜਨ ਵਜੂਦ ਦੀ ਮਜ਼ਬੂਤ ਹੈ ਪੂਰੀ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਸਟਰਕਚਰ ਹੈ ਉਹ ਮੱਝਾਂ ਦੇ ਏੜ ਗੇੜ ਦਾ ਹੀ ਆ।
ਬਿਲਕੁਲ ਵੀਰ ਜੀ, ਬਿਲਕੁਲ ਜੀ।
ਤੇ ਬਾਕੀ ਇਹਦਾ ਦੁੱਧ ਹੁੰਦਾ ਜਿਹੜਾ, ਦੁੱਧ ਵੀ ਦਾ ਤਕਰੀਬਨ ਮੱਝਾਂ ਦੇ ਏੜ ਗੇੜ।
ਬਿਲਕੁਲ ਵੀਰੇ, ਗਾੜਾ ਦੁੱਧ ਹੁੰਦਾਗਾ ਜੀ।
ਰੇਟ ਇਹਨਾਂ ਦਾ ਕੀ ਤੋਂ ਕੀ ਰਹੂ ਮੋਟਾ?
ਰੇਟ ਵੀਰੇ ਆਪਣਾ 50,000 ਤੋਂ ਸ਼ੁਰੂ ਹੋਊਗਾ ਜੀ।
ਹਾਂਜੀ।
ਜਿਵੇਂ 50 ਤੋਂ 55, 60, 65, 70 ਇਸ ਤਰ੍ਹਾਂ ਕਰਦਾ ਕਰਦਾ ਲੱਖ ਤੱਕ ਰੇਂਜ ਵਗ ਜਾਂਦੀ ਆ।
ਠੀਕ ਹੈ ਜੀ।
ਪਰ ਜ਼ਿਆਦੇ ਸੌਦੇ ਆਪਣੇ 60 ਤੋਂ ਲੈ ਕੇ ਜਾਣੀ ਦੀ 75 ਤੱਕ ਜ਼ਿਆਦੇ ਹੁੰਦੇ ਆ।
ਉਹ ਕੁਆਲਿਟੀ ਦੇ ਹਿਸਾਬ ਨਾਲ ਹੋਊ।
ਬਿਲਕੁਲ ਵੀਰੇ, ਬਿਲਕੁਲ ਜੀ।
ਲਿਆ 2 ਨੰਬਰ ਵਾਲੀ। ਇਹ ਆ ਗਈ ਬਾਈ HF ਚ ਨਾ?
ਹਾਂਜੀ ਵੀਰੇ, ਖੀਰਾ ਬੱਚਾ ਗਾ।
ਠੀਕ ਹੈ ਜੀ।
ਦੁੱਧ ਦੰਦੀਆਂ ਦੇ ਵਿੱਚ ਹੈ, ਕਹਿਣ ਦੀਆਂ ਗੱਲਾਂ ਨਹੀਂ ਗੀਆਂ। ਜਿਹੜਾ ਬੰਦਾ ਮਰਜ਼ੀ ਦੰਦ ਪੱਟ ਕੇ ਦੇਖ ਸਕਦਾ ਜੀ।
ਠੀਕ ਹੈ ਜੀ।
ਤੇ ਸੂਣ ਨੂੰ 5-4 ਦਿਨ ਬਾਕੀ ਲੈ ਜੂ ਹਜੇ।
ਪਰ ਤੋਰਾ ਇਹਦਾ ਐਂ ਦੱਸਦਾ ਭਲਵਾਨ ਵਾਲਾ, ਜਿਵੇਂ ਖੀਰੀ ਕਹਿੰਦੇ ਹੋ ਤੁਸੀਂ, ਆਰਡਰ ਦਾ ਸਾਈਜ਼ ਬਹੁਤ ਚੰਗਾ, ਤੇ ਜਿਵੇਂ ਆਪਾਂ ਕਹਿ ਲਈਏ ਬਈ ਥਣ ਦਾ ਸਾਈਜ਼ ਤਕਰੀਬਨ ਇਹਦਾ ਵੀ ਮੱਝਾਂ ਨਾਲ।
ਪੂਰਾ ਵਧੀਆ ਵੀਰੇ, ਪੂਰਾ ਵਧੀਆ ਗਾ। ਜਿਹੜਾ ਵੀਰੇ ਨੂੰ ਲੈ ਗਿਆ ਵੇਚੂਗਾ ਨਹੀਂਗਾ, ਕਰਮ ਵਾਲੀ ਨਜ਼ਾਰੇ ਲਿਆ ਦੂ ਦੁੱਧ ਪੱਖੋਂ ਜੀ।
ਕਿੰਨਾ ਕੁ ਦੁੱਧ ਪਾ ਸਕਦੀ ਆ?
ਦੁੱਧ ਵੀਰੇ ਪਹਿਲੇ ਸੂਏ 20 ਤੋਂ ਪਲੱਸ ਕਰੂ ਜੀ।
ਕਿੰਨੇ ਦਿਨ ਬਾਕੀ ਨੇ?
ਦਿਨ ਵੀਰੇ ਇਹਦੇ 5 ਤੋਂ 6 ਦਿਨ ਲੈ ਜੂ ਜੀ ਇਹ।
ਤੋਰਾ ਇਹਦਾ ਦੱਸਦਾ ਵੀ ਜਿਹੜੇ ਹਿਸਾਬ ਨਾਲ ਇਹਦਾ ਤੋਰਾ, ਹਜੇ ਆਰਡਰ ਇਹਨੇ ਹੋਰ ਬਣਾਉਣਾ।
ਬਣਾਉਣਾ ਵੀਰੇ ਬਣਾਉਣਾ, ਅੱਖਰ ਬਹੁਤ ਚੰਗੇ ਹੈਗੇ ਆ ਜੀ।
ਤੇ ਹੁਣ ਮਾਰਦੇ ਕਰੀ 3 ਨੰਬਰ ਵਾਲੀ ਤੇ ਮੈਨੂੰ ਬੈਕ ਤੋਂ ਜਰਸੀ ਲੱਗਦੀ ਆ, ਲਿਆ ਬਾਈ।
ਹਾਂਜੀ ਹਾਂਜੀ ਵੀਰ ਜੀ, ਇਹ ਜਰਸੀ ਆ ਗਈ ਪਿਓਰ।
ਫਾਰਮ ਦੇ ਵਿੱਚੋਂ ਲਈ ਆ ਆਪਣੇ ਕੋਲੇ। ਬਾਕੀ ਜਿਹੜੀਆਂ ਦਾ ਬਾਇਓਡਾਟਾ ਆਪਣੇ ਕੋਲੇ ਹੁੰਦਾ ਲਿਖਤੀ ਰੂਪ ਚ, ਉਹ ਆਪਾਂ ਅੱਗੇ ਲਿਖਤੀ ਰੂਪ ਚ ਦਿੰਨੇ ਆ ਵੀਰੇ।
ਹਾਂਜੀ, ਤੇ ਇਹ ਆ ਗਈ ਫਾਰਮ ਵਾਲੀ, ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਆ, ਤੇ ਆ ਗਈ ਬਾਈ ਮੇਰਾ ਖਿਆਲ ਆ ਕੌਫੀ ਜੇ ਕਲਰ 'ਚ ਹਨਾ।
ਹਾਂ, ਕਾਫੀ ਜਰਸੀ ਆ ਗਈ ਵੀਰੇ।
ਆ ਕੌਫੀ ਜਰਸੀ ਆ ਗਈ। ਕੌਫੀ ਜਰਸੀਆਂ ਸੱਜਣੋਂ ਘੱਟ ਹੀ ਮਿਲਦੀਆਂ ਮਾਰਕੀਟ 'ਚ, ਬਲੈਕ ਤੇ ਕੌਫੀ ਬਾਈ ਹਨਾ।
ਹਾਂਜੀ ਹਾਂਜੀ ਵੀਰੇ, ਬਿਲਕੁਲ ਜੀ।
ਆ ਬਰਾਊਨ ਜ਼ਿਆਦਾ ਮਿਲ ਜਾਂਦੀਆਂ ਨੇ। ਇਹਦਾ ਰਿਕਾਰਡ ਜਾਂ ਕੀ ਦੱਸਿਆ ਫਾਰਮ ਵਾਲਿਆਂ ਨੇ?
ਰਿਕਾਰਡ ਵੀਰੇ ਦਾ ਪਲੂਣ ਦਾ 25 ਕਿਲੋ ਪਾਇਆ ਵਾ, ਪਰ ਇੱਕ ਯਾਰ 30 ਤੋਂ ਪਲੱਸ ਹੋ ਜੂਗੀ। ਜਿਹੜਾ ਸੀਮਨ ਲੱਗਿਆ ਉਹ ਵੀ ਬਹੁਤ ਚੰਗਾ ਲੱਗਿਆ ਹੈਗਾ ਜੀ।
ਠੀਕ ਹੈ ਜੀ। ਤੇ ਕਹਿ ਸਕਦੇ ਆ ਆਪਾਂ ਵੀ 20 ਕਿਲੋ ਵਾਲੀ ਮੈਂਹ ਇਹਨੂੰ ਮਾਤ ਪਾਊ ਇਹ,
ਬਿਲਕੁਲ 20 ਕਿਲੋ ਵਾਲੀ ਮੈਂਹ ਇਹਨੂੰ ਮਾਤ ਪਾਊ ਵੀਰ ਜੀ।
ਕਿਉਂਕਿ ਇਹਦੀ ਫੈਟ ਪਰਸੈਂਟੇਜ ਵੀ ਜਰਸੀ ਦੀ ਚੰਗੀ ਆ ਜਾਂਦੀ ਹੈ। ਤੇ ਆ ਗਈ ਵਜਨ ਵਜੂਦ ਵਾਲੀ, ਤਕਰੀਬਨ ਤੁਹਾਨੂੰ ਇੱਥੇ ਕੋਈ ਵੀ ਜਾਨਵਰ ਫਿੱਕਾ ਨਹੀਂ ਮਿਲੂਗਾ ਬਾਈ ਹਨਾ ਕਿਸੇ ਪੱਖ ਤੋਂ।
ਵੀਰੇ ਅਸੀਂ ਜਿਹੜਾ ਮਾਲ ਲੈਂਦੇ ਆ ਘਰ ਦੀ ਖਾਤਰ ਪਹਿਲਾਂ ਲੈਂਦੇ ਆ, ਕਿਉਂਕਿ ਆਪਣੀ ਤੀਜੀ ਪੀੜ੍ਹੀ ਆ ਵਪਾਰ ਦੀ, ਇਦੋਂ ਅਗਲੀ ਪੀੜ੍ਹੀ ਵੀ ਆਪਾਂ ਇਹ ਵਪਾਰ 'ਚ ਹੀ ਲਾਉਣੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਗੱਲ।
ਹਾਂਜੀ ਹਾਂਜੀ ਹਾਂਜੀ।
ਆਪਾਂ ਉਹ ਕੰਮ ਨਹੀਂ ਕਰਨਾ ਜਹਾਜ਼ ਚੜਾਉਣ ਵਾਲਾ ਬਾਹਰਲਾ।
ਨਾ ਨਾ ਜੀ ਨਾ ਨਾ, ਇੱਥੇ ਬਸ ਜਿਹਨੂੰ ਕਹਿੰਦੇ ਤਰੀਕਾ ਉਹਦੀ ਇੱਥੇ ਅਮਰੀਕਾ ਜੀ।
ਠੀਕ ਹੈ ਜੀ।
ਹਾਂਜੀ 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 ਹਾਂਜੀ,
ਲਿਆ ਬਾਈ 4 ਨੰਬਰ ਵਾਲੀ। ਉਹੀ ਗੱਲ ਆ, ਬਾਹਰ ਵਾਲੇ ਥੋੜੇ ਜਿਹੇ ਸੱਜਣਾਂ ਨੂੰ ਤਾਂ ਅਸੀਂ ਮੋੜ ਲਾਂਗੇ, ਬਾਕੀ ਹੋਰ ਸੱਜਣ ਜ਼ੋਰ ਮਾਰਿਓ ਥੋੜਾ ਜਿਹਾ ਨੂੰ ਮੋੜਨ ਵਾਸਤੇ, ਕਿਉਂਕਿ ਉਹੀ ਗੱਲ ਆ, ਦਿਹਾੜੀ ਉੱਥੇ ਵੀ ਕਰਨੀ ਆ।
ਬਿਲਕੁਲ ਵੀਰ ਜੀ ਬਿਲਕੁਲ।
ਮਾਈਂਡ ਨਾ ਕਰੋ ਮੇਰੀ ਗੱਲ ਨੂੰ। ਉਹੀ ਜਿਵੇਂ ਬਾਈ ਨੇ ਦੱਸਿਆ ਵੀ ਜਿਹਨੂੰ ਤਰੀਕਾ ਉਹਦੀ ਇੱਥੇ ਅਮਰੀਕਾ ਬਾਈ। ਇਹਦਾ ਸੂਆ ਕਿਹੜਾ?
ਹਾਂਜੀ ਹਾਂਜੀ। ਇਹ ਵੀਰੇ ਪਹਿਲਾ ਸੂਆ ਸੂੰਦੀ ਆ, ਮੂੰਹੋਂ ਚਾਰ ਦੰਦ ਆ, ਤੇ ਸੂਣ ਨੂੰ ਤਕਰੀਬਨ 5-4 ਦਿਨ ਪਾਜੂ ਕਰਮ ਵਾਲੀ।
ਠੀਕ ਹੈ ਜੀ, 5-4 ਦਿਨ ਬਾਕੀ।
ਹਾਂਜੀ ਹਾਂਜੀ ਹਾਂਜੀ
ਇਹ ਆ ਗਈ ਪ੍ਰਿੰਟ ਵਾਲੀ, HF ਦੇ ਵਿੱਚ ਆ ਗਈ, ਕੱਦ ਵਿੱਡ ਵੀ ਚੰਗਾ ਤੇ ਆਰਡਰ ਇਹ ਰੱਖੂਗੀ ਬਿਲਕੁਲ ਕੰਪੈਕਟ ਜਿਹੀ, ਦਿਨ ਹਜੇ ਕੱਢੂਗੀ।
ਹਾਂਜੀ ਹਾਂਜੀ।
ਇਹਦਾ ਰਿਕਾਰਡ ਕੀ ਹੈ ਜੀ?
ਰਿਕਾਰਡ ਵੀਰੇ ਇਹਦਾ ਜਾਣੀ ਬਾਇਓਡਾਟਾ ਸਭ ਮਿਲ ਜੂਗਾ, ਪਰ ਦੁੱਧ ਦੇ 25 ਕਿਲੋ ਪਾਊ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਲਿਆ ਬਾਈ 5 ਨੰਬਰ ਵਾਲੀ। ਨੰਬਰ ਮੁਤਾਬਕ ਸੰਪਰਕ ਬਾਈ ਨਾਲ ਕਰ ਲਿਓ। ਵੈਸੇ ਜ਼ਿਆਦਾ ਕੋਸ਼ਿਸ਼ ਕਰਿਓ 10 ਤਰੀਕ ਨੂੰ ਉਰੇ ਪਹੁੰਚਣ ਦੀ। ਜਿਹੜੇ ਸੱਜਣ ਜ਼ਿਆਦਾ ਦੂਰ ਨੇ, ਨਹੀਂ ਆ ਸਕਦੇ, ਉਹਨਾਂ ਨਾਲ ਫੋਨ ਤੇ ਹੋ ਜੂ ਸੌਦਾ ਬਾਈ?
ਹਾਂ ਵੀਰੇ, ਹੋ ਜਾਂਦਾ ਫੋਨ ਤੇ।
ਠੀਕ ਹੈ ਗੱਲ। ਹਾਂ, ਉਹ ਸੱਜਣ ਚਲੋ ਫੋਨ ਤੇ ਕਰ ਲਿਓ ਸੰਪਰਕ। ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਮੂੰਹੋਂ ਦੋ ਦੰਦ ਆ ਜੀ, ਸੂਣ ਨੂੰ ਹਫਤਾ ਕਰਮ ਵਾਲੀ ਪਾਜੂ।
ਠੀਕ ਹੈ ਜੀ।
ਇਹ ਚ ਤਿੰਨ ਕ੍ਰਾਸ ਪੈ ਗਏ HF ਦੇ ਨਾਲ, ਜਰਸੀ ਵੀ ਆ ਤੇ ਸਾਹੀਵਾਲ ਚ ਵੀ ਪੈਂਦੀ ਆ ਜੀ।
ਕੱਦ ਇਹਦਾ ਬਹੁਤ ਵੱਡਾ ਬਾਈ ਹਨਾ, ਦੋ ਦੰਦ ਦੇ ਹਿਸਾਬ ਨਾਲ
ਹਾਂਜੀ ਬਿਲਕੁਲ ਵੀਰੇ, ਬਹੁਤ ਬਹੁਤ ਵੀਰੇ ਦੁੱਧ ਚੰਗਾ ਪਾਊ ਇਹ ਜੀ।
ਕੱਦ ਆ ਗਿਆ ਸੱਜਣੋਂ ਫੁੱਲ ਵੱਡਾ, ਤੇ ਕਲਰ ਵੀ ਬਾਹਲਾ ਸੋਹਣਾ ਆ ਗਿਆ ਬਲੈਕ, ਤੇ ਆਰਡਰ ਵੀ ਕੰਪੈਕਟ ਹੈ। ਤੇ ਮੇਰਾ ਖਿਆਲ ਆ ਵੀ ਛੋਟੇ ਹਾਥੀ 'ਚ ਬਾਈ ਮਸਾਂ ਹੀ ਆਊਗੀ ਇਹ।
ਹਾਂ ਮਸਾਂ ਹੀ ਵੀਰੇ, ਮਸਾਂ ਹੀ ਜੀ।
ਤੇ ਹੁਣ ਮਾਰਦੇ ਅਗਲੀ ਗਾਂ ਤੇ ਕੈਮਰਾ, ਇਹ ਵੀ ਲਿਆ ਬਾਈ। ਤੇ ਮੇਰਾ ਖਿਆਲ ਆ ਇਹ ਆ ਗਈ 6 ਨੰਬਰ ਤੇ ਨਾ।
6 ਨੰਬਰ ਤੇ ਇਹ ਵੀ ਵੀਰੇ ਪਹਿਲਾ ਸੂਆ ਮੂੰਹੋਂ ਚਾਰ ਦੰਦ ਆ ਜੀ।
ਪਹਿਲਣ।
ਪਹਿਲਾ ਸੂਆ ਮੂੰਹੋਂ ਚਾਰ ਦੰਦ ਆ ਤੇ ਸੂਣ ਨੂੰ ਤਕਰੀਬਨ ਹਫ਼ਤੇ ਤੋਂ 10 ਦਿਨ ਪਾਊ ਜੀ ਕਰਮ ਵਾਲੀ ਇਹ।
ਕਿੰਨਾ ਕੁ ਦੁੱਧ ਪਾ ਸਕਦੀ ਹੈ ਇਹ
ਦੁੱਧ ਵੀਰੇ 25 ਤੋਂ ਪਲੱਸ ਹੋ ਜੂ ਇਹ।
ਜਿਹੜੇ ਹਿਸਾਬ ਨਾਲ ਇਹਦੀ ਬਾਡੀ ਹੈ?
ਹਾਂ ਬਿਲਕੁਲ ਬਿਲਕੁਲ, ਵਜਨ ਵਾਲੀ ਹੈਗੀ ਆ।
ਤੇ ਇੱਕ ਗੱਲ ਹਰੇਕ ਵੀਡੀਓ 'ਚ ਮੈਂਸ਼ਨ ਕਰਦਾ ਹੁੰਨਾ ਵੀ ਮੇਰਾ ਕੰਮ ਹੁੰਦਾ ਟੌਪ ਤੋਂ ਟੌਪ ਪਸ਼ੂ ਤੁਹਾਨੂੰ ਦਿਖਾਉਣਾ, ਤੇ ਵਪਾਰੀ ਵੀ ਰੋਜ਼ ਜਾਣਕਾਰੀ ਦਿੰਦਾ ਜਿਹੜੀ ਉਹਨੂੰ ਅੱਗਿਓਂ ਕਿਸਾਨ ਜਾਂ ਫਾਰਮ ਵਾਲਾ ਦੇ ਕੇ ਭੇਜਦਾ। ਤੁਸੀਂ ਪਸ਼ੂ ਜਿੱਥੋਂ ਵੀ ਖਰੀਦਣਾ ਹੁੰਦਾ, ਤੁਸੀਂ ਖਰੀਦਣਾ ਹੁੰਦਾ ਬਾਈ ਆਪਦੀ ਸਮਝ ਨਾਲ।
ਸੋਚ ਸਮਝ ਨਾਲ ਖਰੀਦਣਾ ਹੁੰਦਾ, ਕਿਉਂਕਿ ਵੀਰੇ ਸਾਹ ਵਾਲੀ ਚੀਜ਼ ਆ, ਫਿਰ ਇਹ ਚੀਜ਼ ਦਾ ਲਾਂਭਾ ਬਾਅਦ ਚੋਂ ਕੋਈ ਨਹੀਂ ਹੁੰਦਾ।
ਹਾਂ, ਵੀ ਇਹ ਮੇਰੇ ਘਰੇ 20 ਪਾ ਦੂ ਜਾਂ ਮੇਰੇ ਘਰੇ 30 ਪਾ ਦੂ, ਉਹ ਤੁਸੀਂ ਆਪਦੀ ਸਮਝ ਨਾਲ ਪਸ਼ੂ ਪਰਚੇਜ ਕਰਨਾ ਹੁੰਦਾ।
ਬਿਲਕੁਲ ਵੀਰ ਜੀ, ਬਿਲਕੁਲ ਜੀ।
ਤੇ ਹੁਣ ਲਿਆ ਅਗਲੇ ਨੰਬਰ ਵਾਲੀ, ਇਹ ਚ ਜ਼ੋਰ ਵਾਲੀ ਨਹੀਂ ਹਨਾ, ਪਹਿਲੀ ਖਿੱਚੀ ਜਾਂਦੀ ਹੈ।
ਹਾਂ ਵੀਰੇ ਫਾਰਮ ਚੋਂ ਖੁੱਲੀ ਲਈ ਐ ਤਾਂ ਜੀ, ਇਹ ਤਾਂ ਮੈਂ ਨੇੜਲੇ ਪਿੰਡ ਤੋਂ ਹੀ ਲਈ ਆ, ਫਾਰਮ ਚੋਂ ਖੁੱਲੀ ਲਈ ਆ।
ਠੀਕ ਹੈ ਗੱਲ।
ਇਹਦਾ ਤਾਂ ਸਾਨੂੰ ਰਿਕਾਰਡ ਬਹੁਤ ਸੀਮਣੇ ਤੇ ਬਹੁਤ ਮਹਿੰਗਾ ਲੱਗਿਆਗਾ।
ਮੈਨੂੰ ਐ ਲੱਗਦਾ ਵੀ ਇਹ ਸਾਰੀਆਂ ਚੋਂ ਜਾਨ ਚ ਵਾਧੂ ਹੋਊ, ਨਾਲੇ ਆਰਡਰ ਕੁਆਲਿਟੀ ਚ।
ਸਾਰੀਆਂ ਚੋਂ ਜਾਨ ਚ ਵਾਧਾ ਵੀਰੇ ਇਹ ਜਰਸੀ ਚ ਪੈਂਦੀ ਆ। ਸਾਡਾ ਵੀ ਇਹਨੂੰ ਇਰਾਦਾ ਵੀ ਇਹਦੀ ਲੈਬ ਚਵਾਈ ਕਰਾ ਕੇ ਵੇਚੀਏ। ਉਦਾਂ ਕਿਸੇ ਸੱਜਣ ਦੇ ਫਿੱਟ ਆ ਗਈ ਪਹਿਲਾਂ ਆਪਾਂ ਦੇ ਦਿਆਂਗੇ।
ਇਹ ਗੱਬਣਾ ਬਾਈ, ਕੇਰਾਂ ਹੋਰ ਲੈ ਜਾ ਘੁਮਾ ਕੇ, ਉਰੋਂ ਘੁਮਾ ਦੇ, ਉਹ ਗੇਟ ਤੱਕ ਲੈ ਜਾ, ਇਹਨੂੰ ਲੰਬੀ ਜਿਹੀ ਚਲਾ ਕੇ ਦਿਖਾ ਦੇ ਗੈਰੀ, ਸਮਾਰ ਕੇ ਦਿਖਾ ਦੇ ਓਏ। ਇਹ ਆ ਗਈ ਜਰਸੀ ਚ ਬਾਈ?
ਹਾਂ, ਜਰਸੀ ਵੀਰੇ 2 ਦੰਦ ਆ ਜੀ, ਸਿਰਫ 2 ਦੰਦ ਆ ਮੂੰਹੋਂ।
ਸਿਰਫ ਲੱਭ ਕੇ ਕਿੱਧਰੋਂ ਲੈ ਆਣਾ ਨਗੀਨਾ ਇਹ?
ਬਸ ਵੀਰੇ ਇਹ ਤਾਂ ਯਾਰੀ ਦੋਸਤੀ ਚ ਆਈ ਆ ਕਰਮ ਵਾਲੀ, ਅੱਗੇ ਵੀ ਜਿਹੜੇ ਕੋਲੇ ਬਾਕੀ ਇੱਕ ਤਰ੍ਹਾਂ ਭਰਾ ਬਣਾ ਕੇ ਬੈਠ ਦੇਵਾਂਗੇ ਜੀ ਗਾਹਾਂ ਅੱਗੇ।
ਉਹੀ ਗੱਲ ਆ ਵੀ ਜਿਵੇਂ ਤੋਰਾ ਜਾਂ ਆਰਡਰ ਆ ਜਿਹੜਾ, ਇਹਦਾ ਆਰਡਰ ਭੀੜਾ ਜਾਂ ਨਹੀਂ ਹੈਗਾ, ਫੁੱਲ ਚੌੜਾ ਆਰਡਰ ਆ ਗਿਆ, ਫੁੱਟ ਡੇਢ ਗੇੜ ਚੜਾਈ ਹੋਊਗੀ ਆਰਡਰ ਦਾ ਨਾ,
ਬਿਲਕੁਲ ਵੀਰੇ ਬਿਲਕੁਲ, ਦੇਸੀ ਮਖਿਆਲ ਲਾਊ ਕਰਮ ਵਾਲੀ।
ਤੇ ਬਣੂਗੀ ਬੱਚੀ ਫੁੱਲ, ਜਿਵੇਂ ਬਾਹਰ ਵਾਲੀਆਂ ਗਾਵਾਂ ਅਕਸਰ ਤੁਸੀਂ ਦੇਖਦੇ ਹੁੰਦੇ ਹੋ, ਉਹਨਾਂ ਨਾਲ ਦਾ ਤੋਰਾ ਤੇ ਕੁਆਲਿਟੀ ਵੀ ਉਹੀ ਆ ਗਈ ਸਾਰੀ।
ਬਿਲਕੁਲ ਵੀਰੇ ਬਿਲਕੁਲ।
ਆ ਲੈ ਚੱਲ ਲੈ ਚੱਲ। ਤੇ ਹੁਣ ਮਾਰ ਦੇ ਗੈਰੀ ਅਗਲੇ ਨੰਬਰ ਵਾਲੀ ਤੇ, ਉਹ ਮੇਰਾ ਖਿਆਲ HF ਆ ਗਈ ਹੈ ਨਾ।
ਹਾਂ ਵੀਰੇ, HF ਜੋੜਾ ਇੱਕੋ ਹੀ ਫਾਰਮ ਚੋਂ ਆਇਆ ਜੀ।
ਠੀਕ ਹੈ ਗੱਲ। ਲਿਆ ਬਾਈ ਲਿਆ। ਇਹਦਾ ਸੂਆ ਕਿਹੜਾ ਜੀ?
ਇਹਦਾ ਵੀਰੇ ਦੂਜਾ ਸੂਆਗਾ, ਇਹ 12-13 ਦਿਨ ਦੀ ਕੱਚੀ ਆ ਜੀ।
ਠੀਕ ਹੈ ਜੀ।
12-13 ਦਿਨ ਦੀ ਕੱਚੀ ਆ। ਇਹਦੇ ਜਿਹੜੇ ਸੀਮਨ ਸੂਮਨ ਲੱਗੇ ਸਾਨੂੰ ਸਾਰਾ ਬਾਇਓਡਾਟਾ ਪਤਾ ਹੈਗਾ ਜੀ।
ਹਾਂਜੀ।
ਇਹ 30 ਤੋਂ ਪਲੱਸ ਵਾਲੀ ਆ ਗਈ ਜੀ।
ਆ ਕੱਦ ਇਹਦਾ ਬਹੁਤ ਆ ਗਿਆ ਬਾਈ, ਲੰਬਾਈ ਬਹੁਤ ਆ ਗਈ ਹੈ ਨਾ।
ਹਾਂਜੀ ਹਾਂਜੀ ਵੀਰ ਜੀ,
ਆ ਕੱਦ ਦੇ ਨਾਲ ਨਾਲ ਪਸ਼ੂ ਦੀ ਲੰਬਾਈ ਵੀ ਜ਼ਰੂਰੀ ਹੁੰਦੀ ਹੈ। ਜਿਹੜੇ ਪਸ਼ੂ ਦੀ ਲੈਂਥ ਚੰਗੀ ਹੈ ਤੇ ਹਾਈਟ ਚੰਗੀ ਆ, ਪੇਟ ਵਾਲਾ ਪਸ਼ੂ ਆ, ਉਹੀ ਅੰਦਰ ਕੁਝ ਪਚਾਊਗਾ ਤੇ ਉਹੀ ਮੇਰਾ ਖਿਆਲ ਆ ਬਾਈ ਦੁੱਧ ਵੀ ਚੰਗਾ ਪਾ ਦੂਗਾ।
ਬਿਲਕੁਲ ਵੀਰੇ, ਉਸ ਨੇ ਦੁੱਧ ਦੇਣਾ ਜੀ।
ਇਹ ਆ ਗਈ ਪ੍ਰਿੰਟਡ। ਤੇ ਹੁਣ ਆ ਗਈ ਜਿਹੜੀ ਉਹ ਵੀ ਲਿਆ, ਉਹਦਾ ਤਾਂ ਅੰਗਰੇਜ਼ਾਂ ਜਿਵੇਂ ਆਪਾਂ ਕਹਿ ਦਿੰਦੇ ਆ ਨਾ, ਗੋਰੀਆਂ ਦਾ ਮੂੰਹ ਜਿਹਾ ਹੁੰਦਾ, ਉਹਦੇ ਨਾਲ ਦਾ ਹੀ ਆ।
ਬਿਲਕੁਲ ਵੀਰੇ ਬਿਲਕੁਲ ਬਿਲਕੁਲ ਵੀਰੇ, ਸਿਰੇ ਦਾ ਨਗੀਨਾ ਲਿਆਂਦਾ ਤੇ ਰੇਟ ਵੀ ਆਪਾਂ ਇਹਦਾ ਜਮਾ ਕਮਾਲ ਦਾ ਦੇਵਾਂਗੇ ਜੀ।
ਇਹ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਆਪਾਂ ਇੰਪੋਰਟਡ ਸੀਮਨ ਕਹਿ ਦਿੰਦੇ ਨੇ ਨਾ।
ਬਿਲਕੁਲ ਬਿਲਕੁਲ ਵੀਰੇ, ਇਹਦੇ ਸੀਮਨ ਇਹਦੇ ਵੀ ਬਹੁਤ ਤਕੜਾ ਲੱਗਿਆ ਇਹ, ਪਰ 15 ਦਿਨ ਦੀ ਕੱਚੀ ਆ ਇਹ।
ਸੂਆ ਕਿਹੜਾ ਜੀ?
ਸੂਆ ਵੀਰੇ ਦੂਜਾ ਹੈਗਾ।
ਦੂਜਾ ਸੂਆ, 6 ਦੰਦ।
ਹਾਂਜੀ ਹਾਂਜੀ, 6 ਦੰਦ ਆ ਇਹ। ਹਾਂਜੀ ਹਾਂਜੀ ਹਾਂਜੀ,
ਇੱਥੋਂ ਗਹਿਰੀ ਜ਼ਿਆਦਾ ਫੇਸ ਦੀ ਮਾਰ ਵੀ ਓਏ, ਫੇਸ ਦੀ ਫੋਕਸ ਕਰ ਇਹਦੇ ਜ਼ਿਆਦਾ। ਤੇ ਜੇ ਕਿਸੇ ਸੱਜਣ ਨੇ ਚੰਗੀ ਬਰੀਡ ਤਿਆਰ ਕਰਨੀ ਆ, ਫਾਰਮ ਦਾ ਕੰਮ ਸ਼ੁਰੂ ਕਰਨਾ ਚੰਗੇ ਦਾ, ਉਹ ਨਗੀਨੇ ਬਾਈ ਤੋਂ ਖਰੀਦ ਸਕਦੇ ਨੇ। ਖਰੀਦਣੇ ਹੁੰਦੇ ਨੇ ਤੁਸੀਂ ਆਪਦੀ ਸਮਝ ਨਾਲ। ਵਾਰ-ਵਾਰ ਇਹ ਗੱਲ ਕਹਿਣਾ ਹੁੰਨਾ, ਮਾਲਕ ਉਹੀ ਡਿਟੇਲ ਦੱਸੂਗਾ ਜਿਹੜੀ ਉਹਨੂੰ ਫਾਰਮ ਵਾਲੇ ਦੱਸ ਕੇ ਭੇਜਣਗੇ, ਕਿਉਂਕਿ ਇਹ ਸਾਹਾਂ ਵਾਲੀਆਂ ਚੀਜ਼ਾਂ ਨੇ, ਸਕੈਨ ਇਹਨਾਂ ਨੂੰ ਨਾ ਮੈਂ ਕਰ ਸਕਦਾ ਨਾ ਬਾਈ ਕਰ ਸਕਦਾ ਅੰਦਰੋਂ ਵੀ ਅੰਦਰ ਇਹਨਾਂ ਦੇ ਕੀ ਆ।
ਬਿਲਕੁਲ ਵੀਰ ਜੀ ਬਿਲਕੁਲ। ਨਹੀਂ ਬਿਲਕੁਲ ਵੀਰੇ,
ਤੇ ਹੁਣ ਹਾਂਜੀ
ਬਾਕੀ ਜਿਹੜਾ ਵੀਰ ਆਪਣੇ ਜਿਹਦੇ ਇੱਕ ਦਿਨ ਪਹਿਲਾਂ ਦੋ ਦਿਨ ਰੇਟ ਪਹਿਲਾਂ ਦੇਖੇ ਹੋਣਗੇ, ਆਪਣੇ ਫਾਰਮ ਤੇ ਆਊਗਾ, ਉਹਨੂੰ 10 ਤੋਂ 15 ਹਜ਼ਾਰ ਰੁਪਇਆ ਕੱਲੇ ਕੱਲੇ ਨਗ ਮਗਰ ਵੀਰੇ ਰੇਟ ਦੇ ਵਿੱਚ ਰਿਜ਼ਲਟ ਮਿਲੂ, ਕਿਉਂਕਿ ਅਸੀਂ 250-300 ਮਹੀਨੇ ਦੀ ਵੇਚਣੀ ਹੁੰਦੀ ਆ, ਸਾਨੂੰ 1000 1500 2000 ਨਫਾ ਬਹੁਤ ਹੋ ਜਾਂਦਾ।
ਲੈਸ ਵੀ ਮਿਲੂ। ਠੀਕ ਹੈ ਜੀ। ਥੋੜਾ ਬਹੁਤਾ ਤਾਂ ਐਤਕੀ ਲੋਹੜੀ ਵਾਲਾ ਬੋਨਸ ਵੀ ਦੇਵਾਂਗੇ ਨਾਲ।
ਬਿਲਕੁਲ ਦੇਵਾਂਗੇ ਵੀਰੇ ਲਾਜ਼ਮੀ।
ਆ ਲਿਆ ਬਾਈ ਅਗਲੇ ਨੰਬਰ ਵਾਲੀ ਬੱਚੀ ਲਿਆ।
ਇਹ ਵੀਰੇ ਤਾਜੀ ਸੂਈ ਆ, ਮੇਰੇ ਕੋਲ ਪਿਛਲੇ ਲਾਟ 'ਚ ਬਾਕੀ ਰਹਿ ਗਈ ਸੀ ਤੇ ਕੱਲ ਸਵੇਰ ਸੂਈ ਆ।
ਠੀਕ ਹੈ ਜੀ।
ਇਹਦੇ ਥੱਲੇ 22-23 ਲੀਟਰ ਦੁੱਧ ਕੰਡੇ ਵਾਲਾ ਤੋਲ ਕੇ ਹੁਣ ਰੈਡੀ ਆ।
22 23।
ਹਾਂਜੀ, ਪਰ ਇਹਨੇ ਇੱਥੇ ਨਹੀਂ ਖੜਨਾ, ਇਹ ਦੁੱਧ ਦੇਊਗੀ 30 ਤੋਂ ਪਲੱਸ।
ਠੀਕ ਹੈ ਜੀ।
ਸਾਡੇ ਕੋਲ 3-4 ਦਿਨ ਖੜ ਗਈ ਵੀਰੇ, ਆਪਾਂ ਇਹਦੀ ਚਵਾਈਆਂ ਕਰਾ ਕੇ ਦੇਵਾਂਗੇ ਵੀਰ ਨੂੰ।
ਤਸੱਲੀ ਦੋ ਟਾਈਮ ਕਰਾ ਦਾਂਗੇ ਜੇ ਕਿਸੇ ਨੇ ਚੋਣੀ ਆ।
ਵੀਰੇ 3 ਟਾਈਮ ਕਰਾ ਦੂੰਗਾ ਜੀ।
ਠੀਕ ਹੈ ਗੱਲ।
ਬਿਲਕੁਲ ਬਿਲਕੁਲ।
ਦੰਦਾਂ 'ਚ ਕਿਵੇਂ ਬਾਈ?
ਇਹ ਦੰਦਾਂ 'ਚ ਵੀਰੇ ਜਵਾਨ ਆ, ਦੂਜਾ ਸੂਆ ਗਈ, ਪਰ ਜਿਹੜਾ ਥਣ ਆ ਇਹਦਾ ਗੁੱਲੇ ਵਾਲਾ ਹੀ ਆ, ਮੁੱਠੀ ਵਾਲਾ, ਥੋੜਾ ਜਿਹਾ ਭਲਾਂ ਦੇ ਵਿੱਚ ਜਾਣੀ ਲਕੋ ਗਈ ਆ।
ਦੂਜਾ ਸੂਆ। ਠੀਕ ਹੈ ਜੀ। ਆ ਘੁਮਾ ਦੇ ਕੇਰਾਂ, ਹੋਰ ਘੁਮਾ ਦੇ ਉਰੋਂ, ਐ ਨੂੰ ਘੁਮਾ ਦੇ, ਇੱਥੋਂ ਦਿਖਾ ਦੀ ਗੈਰੀ ਸਮਾਰ ਕੇ। ਥਣ ਦਾ ਸਾਈਜ਼ ਵੀ ਪੂਰਾ ਸੋਹਣਾ, ਬਾਈ ਕਹਿੰਦਾ ਥੋੜੀ ਭਲ ਵਾਦੀ ਆ ਤੇ ਲੱਗਿਆ ਬਾਈ ਪੂਰੇ ਗੈਪ ਤੇ, ਜਿੱਦਾਂ ਆਪਾਂ ਕਹਿ ਲਈ ਮਾਪ ਕੇ ਲਾਇਆ ਹੁੰਦਾ ਨਾ।
ਪੂਰਾ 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 ਵੀਰੇ ਗੈਪ ਤੇ ਹੈਗਾ ਜੀ।
ਚਬਾਈ ਦੀ ਕਿਵੇਂ ਆ ਇਹ?
ਚਵਾਈ ਦੀ ਬਹੁਤ ਸੋਹਣੀ ਆ ਵੀਰੇ।
ਬੱਚਾ ਕੀ ਆ ਨਾਲ ਜੀ?
ਬੱਚਾ ਇਹਦੇ ਮਗਰ ਬੱਚਾ ਇਹਦੇ ਮਗਰ ਜੀ।
ਮੇਲ ਕਾਫ।
ਹਾਂਜੀ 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 ਹਾਂਜੀ।
ਠੀਕ ਹੈ, ਲੈ ਚੱਲ ਬਾਈ। ਇਹ ਹੈਗੀ ਆ ਤਾਜੀ ਸੂਈ। ਤਾਜੇ ਸੂਏ ਕਿੰਨੇ ਕੁ ਨਗ ਨੇ ਵਿੱਚ ਆਪਣੇ ਕੋਲੇ?
ਮੇਰੇ ਕੋਲ ਵੀਰੇ 27 ਨਾਗ ਇੱਥੇ ਰੈਡੀ ਨੇ, 8 ਨਾਗ ਆਪਣੇ ਹੋਰ ਆਉਣ ਵਾਲੇ ਆ, ਯਾਨੀ ਟੋਟਲ 15 ਕੁ ਨਾਗ ਤਾਜ਼ੇ ਸੂਏ ਹੋ ਜਾਣਗੇ।
ਓਕੇ, ਠੀਕ ਹੈ ਜੀ। ਟੋਟਲ 15 ਤਾਜ਼ੀਆਂ ਸੂਈਆਂ ਆ।
ਹਾਂ, ਤਾਜ਼ੀਆਂ ਜੀ।
ਲੈ ਚੱਲ, ਇਹਦੀ ਕੀ ਗੱਲਬਾਤ ਆ ਬਾਈ?
ਇਹ ਵੀਰੇ ਦੂਜਾ ਸੂਆ ਸੂੰਦੀ ਹੈਗੀ, ਇਹ ਵੀ 10 ਤੋਂ 12 ਦਿਨ ਦੀ ਕੱਚੀ ਆ, ਇਹਦਾ 35 ਪਾਇਆ ਵਾ ਪਹਿਲੇ ਸੂਏ ਦਾ।
ਠੀਕ ਹੈ ਜੀ। ਬਾਕੀ ਇਹਦਾ ਸਿਸਟਮ ਵੀ ਦੱਸਦਾ ਥੱਲਿਓਂ।
ਹਾਂਜੀ ਹਾਂਜੀ ਵੀਰੇ, ਇੱਕ ਯਾਰ ਦਾ 40 ਕਿਲੋ ਨੂੰ ਹੱਕ ਹੈਗਾ ਵਾ ਇਹਦਾ ਪਾਉਣ ਦਾ ਜੀ।
ਕਿੰਨੇ ਕੁ ਦਿਨ ਕੱਢੂਗੀ?
ਇਹ ਵੀਰੇ ਲੈ ਜੂ 10 ਦਿਨ ਤਾਂ ਬੜੀ ਆਰਾਮਦਾਰੀ ਨਾਲ ਜੀ।
ਇੱਕ ਗੱਲ ਹੋਰ ਦੱਸ ਦੇਣਾ, ਜਿਹੜਾ ਸੱਜਣ ਇਹਨੂੰ ਲੈ ਕੇ ਜਾਊਗਾ, ਚਾਹੇ ਇਹਨੂੰ ਗਰਮੀ ਸਰਦੀ ਸਾਰੇ ਮੌਸਮ ਵਾਲੀ ਆਈਟਮ ਹੀ ਆ ਇਹ।
ਹਾਂਜੀ ਬਿਲਕੁਲ ਵੀਰ ਜੀ, ਬਿਲਕੁਲ ਜੀ।
ਇਹ ਗਰਮੀ ਸਰਦੀ ਹਰੇਕ ਮੌਸਮ ਚੱਲੂ। ਇਹਦਾ ਦੁੱਧ ਵੀ ਚੰਗਾ ਹੋਊਗਾ, ਗਾੜਾ ਪਾਊਗੀ ਤੇ ਚਬਾਈ ਦੀ ਤਾਂ ਇਹ
ਆ ਮਿਲਕ ਵੇਨ ਦੇਖੋ, ਰੱਸੇ ਵਰਗੀ ਜਾਂਦੀ ਆ ਬੇਨਸ ਲੇਵੇ ਤੇ।
ਚਬਾਈ ਦਾ ਤਾਂ ਟੂਟੀਆਂ ਦਾ ਸਿਸਟਮ ਹੀ ਕਰ ਦੂ, ਕਿਉਂਕਿ ਥਣ ਦਾ ਸਾਈਜ਼ ਇਹ ਦੱਸਦਾ। ਇਹਦਾ ਡੇਲੀ ਦਾ ਐਕਸਪੀਰੀਅੰਸ ਆਪਣਾ ਵੀ ਹੋ ਗਿਆ ਇੰਨਾ ਕੁ ਤਜਰਬਾ। ਤੇ ਹੁਣ ਮਾਰਦੇ ਕਰੀ ਆ ਲਾਸਟ ਵਾਲੀ ਵੱਡੀ ਬੈੜ ਤੇ ਕੈਮਰਾ, ਪਛਾਣ ਹੋ ਗਈ। ਇਹਦਾ ਕਿਹੜਾ ਸੂਆ ਜੀ?
ਵੀਰੇ ਇਹ ਵੀ ਦੂਜਾ ਸੂਆ ਸੂੰਦੀ ਆ, ਫਾਰਮ ਚੋਂ ਲਈ ਆ, ਸੀਮਨ ਇਹਦੇ ਬਹੁਤ ਟੌਪ ਲੱਗਿਆਗਾ ਤੇ ਇਹਦਾ ਵੀ ਵੀਰੇ ਦੁੱਧ ਕਾਫੀ ਪਾਇਆ ਹੋਇਆ, 40 ਤੋਂ ਪਲੱਸ ਹੋ ਜੂਗੀ ਇੱਕ ਯਾਰ।
ਠੀਕ ਹੈ ਗੱਲ। ਇਹਦਾ ਬੋਡੀ weight ਬਹੁਤ ਆ ਬਾਈ, ਹਨਾ? ਹਾਈਟ ਬਹੁਤ ਜ਼ਿਆਦੇ ਆ
ਹਾਂਜੀ ਹਾਂਜੀ ਬਹੁਤ ਵੀਰੇ। ਬਾਕੀ ਮਿਲਕ ਵੇਨ ਦੇਖ ਲਓ, ਦੋਨੇ ਪਾਸੇ ਰੱਸੇ ਵਰਗੀਆਂ ਹੈਗੀਆਂ।
ਤੇ ਪਿੱਛੋਂ ਜਿਹੜੀ ਇਹਦੀ ਬਾਡੀ ਦੀ ਆਪਾਂ ਕਹਿ ਲਈਏ ਵੀ ਚੌੜਾਈ ਲਾ ਲਈਏ ਜਾਂ ਇਹਦੇ 'ਚ ਜਾਨ ਲਾ ਲਈਏ, ਬੋਡੀ weight ਲਾ ਲਈਏ, ਹਰੇਕ ਪੱਖ ਤੋਂ ਲਾਜਵਾਬ ਆ। ਇਹ ਗੱਭਣ ਆ ਬਾਈ?
ਹਾਂ ਵੀਰੇ, ਸੂਣ ਵਾਲੀ ਆ ਤਾਂ, ਪਰ ਹਜੇ ਵੀ ਹਫਤਾ ਨਹੀਂ ਸੂੰਦੀ ਗੀ, ਇਹ ਤਾਂ ਕੱਚੇ ਤੇ ਰੱਖਣੀ ਪਊ ਜਾਂ ਗੱਦੇ ਤੇ, ਜਿਹੜੇ ਕਿਸੇ ਵੀਰ ਨੇ ਲਿਜਾਣੀ ਹੋਈ।
ਠੀਕ ਹੈ ਗੱਲ। ਸੂਣ ਤੋਂ 2-4 ਦਿਨ ਪਹਿਲਾਂ ਕੱਢਣੀ ਪਊ ਬੋਲੀ ਥੋੜੀ ਬਾਲੀ।
ਬਿਲਕੁਲ ਕੱਢਣਾ ਪਊ ਵੀਰੇ ਬੌਲਾ ਇਹਦਾ ਜੀ।
ਠੀਕ ਹੈ ਜੀ। ਤੇ ਹੁਣ ਆ ਜਾ ਗਹਿਰੀ ਇੱਧਰਲੇ ਬੰਨੇ, ਉਹ ਇੱਕ ਸੁਭਾਅ ਹੋਰ ਭਰੀ ਪਈ ਆ ਹਜੇ, ਪਰਲੇ ਪਾਸੇ ਬਰਾਂਡਾ ਧੁਰ ਲੱਗਿਆ ਪਿਆ।
ਉਹ ਸੂਪਿਆ ਬੱਚਾ ਕਰੋ ਮੂਹਰੇ ਇੱਕ ਜਾਣਾ ਬਈ।
ਲੈ ਇੱਕ ਤਾਂ ਹੋਰ ਸੂਪ ਹੀ ਮੈਂ ਕਹਿੰਦਾ ਇੱਕ ਅੱਧੀ ਐਂ ਦਿਖਾ ਦਾਂ।
ਆਹ ਦੇਖੋ ਵੀਰੇ ਕਾਲੀ ਬੈੜ ਦੇਖੋ, ਬਲ ਢਿੱਲਾਂ ਕਿੰਨੀਆਂ ਨੇ।
ਠੀਕ ਹੈ।
ਇਹ ਵੀ ਦੇਸੀ ਮਖਿਆਲ ਲਾਊ ਥੱਲੇ ਕਰਮ ਵਾਲੀ।
ਇਹ ਕਿਹੜੀ ਨਸਲ ਚ ਪੈ ਗਈ ਬਾਈ?
ਇਹ ਨਸਲ ਵੀਰੇ ਨਾਲ ਸਾਹੀਵਾਲ ਪੈਂਦੀ ਆ ਜੀ, HF ਦੇ ਵਿੱਚ ਕ੍ਰਾਸ ਪੈ ਗਿਆ ਇਹਦਾ।
ਸਾਹੀਵਾਲ ਤੇ HF ਦਾ।
ਹਾਂ, ਦੁੱਧ ਇਹਦਾ ਗਾੜਾ ਰਹੂਗਾ, ਪਰ ਦੁੱਧ ਵੀ ਇਹ ਦੱਸਦਾ ਮੈਂ 20 ਤੋਂ ਪਲੱਸ ਦੇਣ ਵਾਲਾ ਬੱਚਾ ਹੈਗਾ ਇਹ ਜੀ
HF ਚ ਕ੍ਰਾਸ ਹੋਣ ਨਾਲ ਇਹ ਫਾਇਦੇ ਹੋ ਜਾਂਦੇ ਨੇ ਵੀ ਦੁੱਧ ਵੱਧ ਜੂਗਾ, ਸਾਹੀਵਾਲ ਹੋਣ ਨਾਲ ਇਹ ਫਾਇਦਾ ਹੋ ਜੂਗਾ ਵੀ ਇਹਦੀ ਫੈਟ ਪਰਸੈਂਟੇਜ ਵੱਧ ਜੂਗੀ।
ਪਰਸੈਂਟ। ਬਾਕੀ ਠੰਡੀ ਸੀਲ ਆ ਵੀਰੇ, ਠੰਡੀ ਸੀਲ ਆ।
ਆਹ ਕਿਹੜੀ ਕੰਪਨੀ ਹੈ?
ਇਹ ਵੀਰੇ ਗਰਲੈਂਡੋ, ਗਰਲੈਂਡੋ ਆ, ਇਹਦੇ ਚ ਵੀ ਨਾਲ ਇੱਕ ਥੋੜਾ ਜਿਹਾ ਐਰ ਸਾਈਡ ਦਾ ਵੀ ਕਰੈਕਟਰ ਪੈਂਦਾ, ਪਰ ਗਰਲੈਂਡੋ ਚ ਜ਼ਿਆਦਾ ਪੈਂਦੀ ਆ ਇਹ।
ਗਿਰਲੈਂਡੋ। ਪੈਂਦੇ ਆ 2-3 ਇਹਦੇ ਚ।
ਹਾਂ ਹਾਂ ਪੈਂਦੇ ਆ ਵੀਰੇ। ਇਹ ਵੀ ਫੈਟ ਚੰਗੀ ਪਾਊਗੀ ਤੇ ਦੁੱਧ ਇਹ ਵੀ 20 ਤੋਂ ਪਲੱਸ ਦੇ ਜੂ, ਹਜੇ ਗੂੰਦ ਹੀ ਮਾਰਦੀ ਆ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਗਹਿਰੀ ਅਗਲੀ ਤੇ ਐਂ ਘੁੰਮ ਜਾ ਉੱਤੋਂ ਦੀ ਅਗਲੇ ਨੰਬਰ ਤੇ ਚੱਲ ਪਾ। ਹੁਣ ਉਹ ਆ ਗਈ HF ਦੇ ਵਿੱਚ, ਉਹਦਾ ਸੂਆ ਕਿਹੜਾ ਜੀ?
ਉਹ ਵੀਰੇ ਦੂਜਾ ਸੂਆ ਸੂੰਦੀ ਆ, 15 ਦਿਨ ਦੀ ਕੱਚੀ ਆ।
ਠੀਕ ਹੈ ਜੀ।
ਉੱਪਰੋਂ ਦੇਖੋ ਬਾਡੀ ਬੂਡੀ ਪੂਰੀ ਸੋਹਣੀ ਆ ਕਰਮ ਵਾਲੀ ਦੀ।
ਬਾਡੀ ਬਹੁਤ ਆ, ਚੜਾਈ ਬਹੁਤ ਆ। ਉਰਲੇ ਬੰਨੇ ਲਿਆ ਗਹਿਰੀ ਕੈਮਰਾ, ਆ ਬਾਡੀ ਤੇ ਮਾਰ ਦੀ ਚੜਾਈ ਦਿਖਾ ਦੇ ਇੱਥੋਂ। ਚੜਾਈ ਫੁੱਲ ਆ ਗਈ, ਮੱਝਾਂ ਨਾਲ ਦੀ ਇਹ ਬਾਡੀ ਆ ਗਈ ਇਹਦੀ। ਇਹ ਕਿੰਨੇ ਦਿਨ ਕੱਢੂਗੀ ਜੀ?
ਇਹ ਵੀਰੇ 15 ਦਿਨ ਦੀ ਕੱਚੀ ਆ, ਇਹ ਆਪਾਂ ਨੂੰ ਭਾਅ ਚ ਮਿਲੀ ਆ, ਭਾਅ ਚ ਹੀ ਦੇ ਦਿਆਂਗੇ।
ਇਹਦਾ ਕੀ ਰਿਕਾਰਡ ਹੈ ਇਹਦਾ?
ਰਿਕਾਰਡ ਦਾ ਵੀਰੇ ਇਹਦਾ 25-26 ਕਿਲੋ ਦਾ ਪਲੂਣ ਦਾ, ਇੱਕ 30 ਕਿਲੋ ਦੁੱਧ ਪਾਉਣ ਦਾ ਹੱਕ ਹੈਗਾ ਇਹਦਾ।
ਨਾਲੇ ਥਾਂ ਵੀ ਘੱਟ ਰੋਕੂ ਨਾ, ਦੁੱਧ ਦੀ ਮਾਤਰਾ ਜ਼ਿਆਦਾ ਪਾ ਦੂਗੀ।
ਬਿਲਕੁਲ ਵੀਰੇ ਬਿਲਕੁਲ, ਦੁੱਧ ਦੀ ਮਾਤਰਾ ਜ਼ਿਆਦੇ ਜੀ।
ਤੇ ਹੁਣ ਆ ਜਾ ਗਹਿਰੀ ਇੱਧਰਲੇ ਬੰਨੇ ਲਿਆ ਆ, ਬੈਡ ਤੇ ਮਾਰ ਦੇ। ਤਕਰੀਬਨ ਤਕਰੀਬਨ ਜਿੰਨੀਆਂ ਕੁ ਆਪਾਂ ਦਿਖਾਈਆਂ ਸਾਰੀਆਂ ਤੁਹਾਨੂੰ ਮੈਂ ਬਾਡੀ ਵਾਲੀਆਂ ਦਿਖਾਈਆਂ, ਲਿੱਸੀ ਫਿੱਕੀ ਨਹੀਂ ਕਿਸੇ ਵੀ ਪੱਖ ਤੋਂ ਹੈਗੀ ਕੋਈ ਵੀ ਬੈਡ।
ਹਾਂਜੀ, ਇਹ ਵੀਰੇ ਦੂਜਾ ਸੂਆ ਸੂੰਦੀ ਆ, ਇੱਕ ਹਫਤਾ ਲਊ, ਥਣ ਥੁਣ ਬੜਾ ਸੋਹਣਾ ਲੱਗਿਆ ਕਰਮ ਵਾਲੀ ਨੂੰ।
ਇਹਨੂੰ ਮੱਝਾਂ ਨਾਲ ਦਾ ਹੀ ਆ। ਗਾਂ ਵਾਲੇ ਬੰਨੇ ਵੀ ਦਿਖਾ ਦੇ ਕਰੀ, ਥਣ ਦਾ ਸਾਈਜ਼ ਇੱਕੋ ਜਿਹਾ ਚਾਰਾਂ ਦਾ, ਤੇ ਪਛਾਣ ਹੋ ਕੇ ਇਹਦੀ ਲੰਬਾਈ ਵੀ ਦਿਖਾ ਦੀ ਇੱਥੋਂ।
ਇਹ ਕਿੰਨੇ ਦਿਨ ਕੱਢਦੀ ਹੈ?
ਇਹ ਵੀਰੇ ਹਫਤਾ ਕੱਢੂਗੀ।
ਠੀਕ ਹੈ ਜੀ। ਤੇ ਹੁਣ ਮਾਰਦੇ ਆ ਇਹਦੇ ਤੇ ਆ ਜਰਸੀ ਦੇ ਚ ਆ ਗਈ,
ਇਹ ਵੀਰੇ ਜਰਸੀ ਆ ਤੇ 10% ਚ ਸਾਹੀਵਾਲ ਆ ਮੂੰਹ ਤੋਂ ਜੀ।
ਥੋੜੀ ਜਿਹੀ ਹੈਗੀ ਹੈ ਨਾ, ਆ ਥੋੜਾ ਜਿਹਾ ਕ੍ਰਾਸ ਇਹਦੇ ਚ ਹੈਗਾ, ਪਰ ਹੈਗੀ ਬਾਡੀ ਵਾਲੀ ਆ, ਕਿਉਂਕਿ ਬਾਡੀ ਵਾਲੀਆਂ ਜਾਨ ਵਾਲੀਆਂ ਗਾਵਾਂ ਲੈਣ ਦਾ ਇਹ ਫਾਇਦਾ ਹੁੰਦਾ ਬਾਈ, ਜੇ ਮਾੜਾ ਮੋਟਾ ਬਿਮਾਰ ਹੁੰਦੀਆਂ ਤਾਂ ਝੱਲ ਜਾਂਦੀਆਂ ਬਿਮਾਰੀ ਨੂੰ, ਕਿਉਂਕਿ ਜਿਹੜੇ ਪਸ਼ੂ 'ਚ ਜਾਨ ਹੀ ਨਹੀਂ ਹੈਗੀ, ਉਹੀ ਗੱਲ ਆ ਵੀ ਜਿਹੜੇ ਕਿਸੇ ਇਨਸਾਨ 'ਚ ਵੀ ਲਾ ਲਓ ਯਾਰ, ਉਹ ਬਿਮਾਰ ਹੋ ਗਿਆ, ਜਦੋਂ ਉਹਦੇ 'ਚ ਜਾਨ ਹੀ ਨਹੀਂ ਹੈਗੀ, ਝੱਲਣ ਦੀ ਖਮਤਾ ਨਹੀਂ ਹੈਗੀ ਨਾ, ਉਹ ਛੇਤੀ ਡਾਵਾਂਡੋਲ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਚੱਲ ਜਾਂਦੇ ਆ ਵੀਰੇ, ਬਿਲਕੁਲ। ਹਾਂਜੀ, ਬਾਕੀ ਵੀਰੇ ਦੁੱਧ ਇਹ ਚੰਗਾ ਪਾਊਗੀ, ਹਜੇ 10 ਦਿਨ ਨਹੀਂ ਸੂੰਦੀ ਕਰਮ ਵਾਲੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਗੈਰੀ ਐਂ ਘੁੰਮ ਜਾ ਇੱਥੋਂ, ਆ ਜਾ ਇੱਧਰਲੇ ਬੰਨੇ ਆ ਜਾ।
ਬਾਕੀ ਵੀਰੇ ਆਪਾਂ ਵਪਾਰ ਸਾਡੀ ਤੀਜੀ ਪੀੜ੍ਹੀ ਆ, ਪ੍ਰਮਾਤਮਾ ਦੀ ਕਿਰਪਾ ਸਦਕਾ।
ਠੀਕ ਹੈ ਜੀ,
ਜਦੋਂ ਅੱਗੇ ਅਸੀਂ ਨਗ ਖਰੀਦਦੇ ਆ, ਉਹਦਾ ਚਾਰ ਚੁਫੇਰੇ ਘੁੰਮ ਕੇ ਬਹੁਤ ਸੋਚ ਸਮਝ ਕੇ ਖਰੀਦਦੇ ਆ ਵੀ ਜਿਹੜੇ ਆਪਾਂ ਵੀਰ ਨੂੰ ਦੇਵਾਂਗੇ ਆਪਣੇ ਕੋਲ ਦੁਬਾਰੇ ਆਊਗਾ ਜੀ।
ਠੀਕ ਹੈ ਜੀ।
ਇਸ ਕਰਕੇ ਮਾਲ ਸਾਰਾ ਹੀ ਸਾਫ਼ ਲਈਦਾ ਜੀ।
ਕਿਉਂਕਿ ਜ਼ਿਆਦਾਤਰ ਵਪਾਰੀ ਸੱਜਣੋਂ ਮਾਲ ਇੱਕ ਨੰਬਰ ਦਾ ਹੀ ਖਰੀਦਦੇ ਆ, ਕਿਉਂਕਿ ਉਹਨਾਂ ਨੇ ਵੇਚਣਾ ਹੁੰਦਾ, ਪੜਨ ਤਾਂ ਕੋਈ ਇਹਨਾਂ ਨੇ ਲਾਉਣੀ ਨਹੀਂ ਹੁੰਦੀ ਘਰੇ, ਤਕਰੀਬਨ ਸਾਰਾ ਮਾਲ ਹੀ ਸੇਲ ਕਰਨਾ ਹੁੰਦਾ ਨਾ।
ਬਿਲਕੁਲ ਵੀਰ ਜੀ, ਬਿਲਕੁਲ। ਹਾਂਜੀ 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 ਹਾਂਜੀ।
ਆਹ ਸੂਈ ਦੀ ਕੀ ਡਿਟੇਲ ਆ ਬਾਈ?
ਸੂਈ ਵੀ ਵੀਰੇ ਦੂਜਾ ਸੂਆ ਸੂਈ ਆ ਕਰਮ ਵਾਲੀ, ਬੱਚਾ ਦੇਖ ਲਿਆ ਕੀ ਦਿੱਤਾਗਾ।
ਠੀਕ ਹੈ ਜੀ,
ਸੂਈ ਹੁਣੀ ਆ ਤੇ ਮਿੰਟ 5 ਹੀ ਹੋਏ ਆਗੇ।
ਠੀਕ ਹੈ ਗੱਲ। ਬੱਚਾ ਬੱਚੀ ਦੇਖ ਕੇ ਕੀ ਆ ਇਹਦਾ?
ਤੇ ਦੁੱਧ ਪਰ ਵੀਰੇ ਦੇਖੋ ਬੇਨਸ ਲੇਵੇ ਦੇ ਕਿੰਨੀਆਂ ਚੰਗਾ, ਦੁੱਧ ਇਹ ਵੀ 20 ਤੋਂ ਪਲੱਸ ਕਰੂਗੀ।
ਨਾਲ ਆ ਗਿਆ ਮੇਲ ਕਾਫ ਇਹਦੇ, ਸੂਈ ਤਾਜੀ ਆ, ਜੇਰ ਵਾਲੀ ਵੀਡੀਓ ਬਾਈ ਤੋਂ ਚਾਹੇ ਮੰਗਾ ਲਿਓ, ਡੰਨੇ ਕਰੂਗੀ ਸਿਸਟਮ। ਉਹ ਬੈਠ ਦੀ ਕੀ ਗੱਲ?
ਉਹ ਵੀਰੇ 12 ਦਿਨ ਦੀ ਕੱਚੀ ਆ, ਭਾਅ ਚ ਮਿਲੀ ਆ, ਭਾਅ ਚ ਦੇ ਦਿਆਂਗੇ। ਦੂਜਾ ਸੂਆ ਸੂੰਦੀ ਆ ਕਰਮ ਵਾਲੀ।
ਠੀਕ ਹੈ ਜੀ। ਤੇ ਹੁਣ ਗਹਿਰੀ ਇਹਦੇ ਤੇ ਲਿਆ ਆ, ਇਹਦੇ ਤੇ ਮਾਰਦੇ, ਬਾਡੀ ਇਹਦੀ ਵੀ ਲਾਜਵਾਬ ਆ ਗਈ ਜਮਾ ਇਹਨੂੰ ਉੱਤੋਂ।
ਇਹ ਵੀ ਵੀਰੇ ਜਰਸੀ ਚ ਪੈਂਦੀ ਆ, ਵੱਡੀ ਆ ਬੈੜ ਇਹ ਜਾਣੀ ਤੇ, ਪਰ ਸੂਣ ਨੂੰ ਲੈ ਜੂਗੀ ਹਫ਼ਤੇ ਤੋਂ 10 ਦਿਨ।
ਠੀਕ ਹੈ ਜੀ। ਇੱਕ ਹਫ਼ਤੇ ਤੋਂ 10 ਦਿਨ।
ਹਾਂਜੀ ਹਾਂਜੀ, ਭਾਅ ਚ ਮਿਲੀ ਆ, ਭਾਅ ਚ ਹੀ ਦੇ ਦਿਆਂਗੇ ਜੀ।
ਇਹ ਆਈਡੀਆ ਕਿੱਥੋਂ ਮਿਲਿਆ ਵੀ ਬਾਈ ਆਪਾਂ ਬਾਡੀ ਵਾਲੀ ਤੋਂ ਬਿਨਾਂ ਗਾਂ ਲੈਣੀ ਨਹੀਂ?
ਵੀਰੇ ਬਸ ਸੋਚ ਇਹ ਆ ਵੀ ਆਪਾਂ ਲੰਮਾ ਸਮਾਂ ਚੱਲਣਾ।
ਠੀਕ ਹੈ ਗੱਲ,
ਮੇਰੇ ਪਿਓ ਨੇ ਜਿਹੜੇ ਜਿੰਨੇ ਗਾਹਕ ਜੋੜੇ ਸੀ, ਅਸੀਂ ਉਦੋਂ ਪਲੱਸ ਕਰਿਆ। ਜੇ ਮੈਂ ਚੰਗੇ ਗਾਹਕ ਬਣਾ ਕੇ ਜਾਊਂ ਅੱਗੇ ਮੇਰੀ ਔਲਾਦ ਨੂੰ ਉਦੋਂ ਵਪਾਰ ਚੰਗੇ ਅੱਗੇ ਰਾਹ ਦੇਊਗਾ ਵਧੀਆ ਜੀ, ਫਾਇਦਾ ਹੋ ਵੀਰੇ।
ਠੀਕ ਹੈ ਜੀ, ਫਾਇਦਾ ਹੋ ਜੂ।
ਬਸ ਆਪਾਂ ਜਾਣੀ ਆਪਾਂ ਇਹ ਕਹਿੰਦੇ ਹਰ ਵੀਰ ਸਾਡੇ ਕੋਲ ਖੁਸ਼ ਹੋ ਕੇ ਆਉਂਦਾ, ਜਿਹੜਾ ਕੇਰਾਂ ਬੈੜ ਲੈ ਗਿਆ ਉਹ ਦੁਬਾਰੇ ਆਉਂਦਾਗਾ ਵੀ ਮੈਂ ਛੀਨੀਵਾਲ ਜਾਣਾਗਾ,
ਠੀਕ ਹੈ ਜੀ। ਇੱਕ ਗੱਲ ਹੋਰ ਦੱਸਦਾ ਮੈਂ, ਘਰੇਲੂ ਰੱਖਣ ਵਾਲਿਆਂ ਦੇ ਵੀ, ਵਪਾਰ ਲੈਣ ਵਾਲਿਆਂ ਦੇ ਵੀ, ਹਰੇਕ ਦੇ ਮਤਲਬ ਦਾ ਜਾਨਵਰ ਬਾਈ ਕੋਲੇ ਅਵੇਲੇਬਲ ਮਿਲੂਗਾ ਤੁਹਾਨੂੰ।
ਮਿਲਦਾਗਾ ਜੀ।
ਕੱਚੀਆਂ ਵੀ ਮਿਲਣਗੀਆਂ, ਸੂਣ ਦੇ ਨੇੜ ਵੀ ਮਿਲਣਗੀਆਂ, ਤਾਜ਼ੀਆਂ ਸੂਈਆਂ ਵੀ ਮਿਲਣਗੀਆਂ, ਜਰਸੀ ਵੀ ਮਿਲੂ, ਸਾਹੀਵਾਲ ਵੀ ਮਿਲੂ, ਨਸਲਾਂ ਤਿੰਨੇ ਚਾਰੇ ਮਿਲਣਗੀਆਂ ਗਾਵਾਂ 'ਚ ਜਿਹੜੀਆਂ ਆਮ ਪਾਈਆਂ ਜਾਂਦੀਆਂ ਨੇ।
ਭਾਈ ਬਾਕੀ ਆਪਾਂ ਰੋਜ਼ ਨਹੀਂ ਕੰਮ ਕਰਦੇ, ਮਹੀਨੇ ਦੇ ਆਪਾਂ 5-6 ਲਾਟ ਕੱਢਦੇ ਹੁੰਦੇ ਆ ਵੀਰੇ।
ਠੀਕ ਹੈ ਜੀ। ਤੇ ਹੁਣ ਮਾਰ ਗਹਿਰੀ ਇਹਦੇ ਤੇ ਓਏ, ਮੈਨੂੰ ਐ ਤੀ ਮੈਂ ਬਰਾਂਡੇ 'ਚ ਕੁਆਲਿਟੀ ਡਾਊਨ ਨਾ ਹੋਵੇ, ਇਹਦੇ 'ਚ ਕੁਆਲਿਟੀ ਉਦੋਂ ਵੀ ਸਿਰਾਈ ਜਾਂਦੀ ਹੈ ਇੱਧਰ।
ਨਹੀਂ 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 ਵੀਰੇ। ਹਾਂਜੀ ਹਾਂਜੀ ਹਾਂਜੀ। ਇਹ ਵੀ ਵੀਰੇ ਤਾਜੀ ਸੂਣ ਵਾਲੀ ਆ, ਲੈ ਜੂਗੀ 5-6 ਦਿਨ ਕਰਮ ਵਾਲੀ।
ਠੀਕ ਆ ਜੀ।
ਤੇ ਆਹ ਬੈੜ ਤਾਜੀ ਸੂਈ ਹੋ ਗਈ। ਇੱਕ ਆਹ ਤੋਰ ਦਿਓ ਵੀਰ ਜੀ, ਇੱਧਰ ਆਇਓ।
ਆ ਇਹਦੀ ਕੀ ਗੱਲਬਾਤ ਆ?
ਇਹ ਵੀਰੇ ਤਾਜੀ ਸੂਈ ਆ, ਇਹਦੇ ਥੱਲੇ ਦੁੱਧ ਪਰ ਹਜੇ 16 ਕਿਲੋ ਆਗਾ।
ਠੀਕ ਆ ਗੱਲ,
ਹਾਂ, ਇਹਨੂੰ ਸੂਈ ਨੂੰ ਤੀਜਾ ਦਿਨ ਜੀ।
ਹੁਣ ਸਾਫ਼ ਆ।
ਹੁਣ ਖਾਲੀ ਆ ਥੱਲੇ ਸਾਫ?
ਹਾਂ, ਸਾਫ ਆ ਵੀਰੇ, ਸਾਫ ਬਿਲਕੁਲ। ਦੇਖੋ
ਤੋਰ ਦੇ ਖੋਲ ਕੇ ਬਾਈ। ਆ ਨਾੜਾਂ ਦਾ ਜਾਲ ਤਾਂ ਬਹੁਤ ਆ, ਨਕਸ਼ਾ ਬਣਿਆ ਪਿਆ ਭਾਰਤ ਵਾਲਾ।
ਵੀਰੇ ਦੁੱਧ 20 ਤੋਂ ਪਲੱਸ ਕਰੂਗੀ ਕਰਮ ਵਾਲੀ।
ਸੂਆ ਕਿਹੜਾ ਦੱਸਿਆ ਬਾਈ ਦਾ?
ਸੂਆ ਵੀਰੇ ਦੂਜਾ ਜੀ।
ਸੂਆ ਦੂਜਾ, ਸੂਈ ਕਦੋਂ ਆ ਜੀ?
ਹਾਂਜੀ ਹਾਂਜੀ, ਸੂਈ ਵੀਰੇ ਤੀਜਾ ਦਿਨ ਆ ਜੀ।
ਤੀਜਾ ਦਿਨ ਸੂਈ ਨੂੰ ਆ ਤੇ ਸ਼ਕੀਨ ਆ ਗਈ ਫੁੱਲ, ਨਵੇਂ ਹਾਣ 'ਚ ਹੀ ਆ ਗਈ ਬਿਲਕੁਲ। ਲੈਗ ਸਕੋਰ ਵੀ ਦੱਸਦਾ, ਬਾਡੀ ਦੇ ਕਰੈਕਟਰ ਵੀ ਦੱਸਦੇ ਨੇ, ਕੱਦ ਕਾਠ, ਲੰਬਾਈ, ਪ੍ਰਿੰਟ, ਹਰੇਕ ਪੱਖ ਤੋਂ ਲਾਜਵਾਬ ਹੈ ਚੀਜ਼।
ਹਾਂ,
ਇਹ ਬਾਈ ਕਹਿੰਦਾ ਬੋਲੇ 'ਚ ਸਾਫ਼ ਹੈ ਤੇ ਇਸ ਟਾਈਮ 20 ਕਿਲੋ ਬੋਲਾ।
ਨਹੀਂ 20 ਨਹੀਂ ਵੀਰੇ ਹੈਗਾ ਥੱਲੇ, 16 ਹੋਵੇ 17 ਹੋਵੇ ਇੰਨਾ ਹੋਊਗਾ, ਜਿੰਨਾ ਹੈਗਾ ਉਨਾ ਹੀ ਦੱਸਣਾ ਆਪਾਂ।
ਹਾਂਜੀ ਠੀਕ ਹੈ ਜੀ, ਠੀਕ ਹੈ ਗੱਲ।
ਹਾਂਜੀ, ਪਰ ਇਹ ਦੇਊਗੀ 20 ਤੋਂ ਪਲੱਸ ਦੇਊਗੀ ਦੁੱਧ।
16 ਕਿਲੋ ਬੋਲੀ ਇਸ ਟਾਈਮ ਹੈਗੀ। ਠੀਕ ਹੈ ਗੱਲ।
ਹਾਂਜੀ ਹਾਂਜੀ, ਇੱਕ ਆ ਵੀ ਕਢਾ ਦਿਓ ਵੀਰੇ, ਇਹ ਵੀ ਜਰਸੀ ਆ, ਤਾਜੀ ਸੂਈ ਆ ਸੁਬਾਹ, ਜੇਰੇ ਦੀ ਹੋ ਪਈ ਆ, ਦਿਖਾ ਦਿਓ ਅੰਦਰ ਜੀ।
ਆ 20 ਦੇ ਏੜ ਗੇੜ ਬਾਈ ਕਹਿੰਦਾ ਇਹ ਪਾ ਦੂਗੀ। ਠੀਕ ਹੈ ਜੀ।
ਬੌਲੀ ਚੋ ਵੀ ਲਈ ਆ, ਮਗਰ ਵੀ ਇਹਦੇ ਬੱਸੀ ਆ ਜਰਸੀ।
ਤੇ ਜੇਰ ਤੇ ਵੀ ਮਾਰਦੇ ਗੈਰੀ ਕੈਮਰਾ ਪਈ ਆ ਇਧਰਲੇ ਬੰਨੇ, ਲੈ ਤੋਰ ਦੇ ਸੱਜਣਾ ਖੋਲ ਕੇ ਇਹਨੂੰ ਵੀ। ਸੂਆ ਕਿਹੜਾ ਇਹਦਾ ਜੀ?
ਸੂਆ ਵੀਰੇ ਦੂਜਾ ਇਹਦਾ ਜੀ, ਨਾਲ ਬੱਸੀ ਆ ਜੀ ਜਰਸੀ ਦੀ ਆ, ਤੇ ਥਣ ਥੂਣ ਬਾਕੀ ਦਿਖਾ ਦਿਓ ਜੀ।
ਨਾਲ ਵੱਛੀ ਇਹਦੇ ਇੱਕ ਨਾਲ ਇੱਕ ਤੋਹਫਾ ਫ੍ਰੀ ਆ ਜਰਸੀ ਦਾ।
ਹਾਂਜੀ ਹਾਂਜੀ ਬਿਲਕੁਲ ਵੀਰ ਜੀ।
ਤੇ ਬਾਕੀ ਥਣ ਦਾ ਸਾਈਜ਼ ਲਾਜਵਾਬ ਆ ਗਿਆ ਇਹਦਾ ਵੀ, ਤੇ ਆਰਡਰ ਰੱਖਦੀ ਆ ਬਿਲਕੁਲ ਫਿਕਸ। 19 21 ਭਾਲਾ ਬਾਈ ਇਹਨੂੰ ਥੋੜੀ ਥੱਲੇ।
ਹਾਂ ਵੀਰੇ ਮਾੜੀ ਜੀ ਭਾਲ ਹੈਗੀ, ਲੇਵੇ ਦੀ ਬਿਲਕੁਲ ਪੱਧਰ ਆ ਜੀ, ਉਹ ਚੀਜ਼ ਦੀ ਆਪਣੀ ਗਾਰੰਟੀ ਆ।
ਠੀਕ ਹੈ ਜੀ।
ਹਾਂ, ਲੇਵੇ ਦੀ ਬਿਲਕੁਲ ਪੱਧਰ ਆ।
ਲੇਵੇ ਦੀ ਬਾਈ ਕਹਿੰਦਾ ਪੱਧਰੀ ਆ ਥੋੜੀ ਬਹੁਤੀ, ਪਸ਼ੂ ਤੁਹਾਨੂੰ ਪਤਾ ਪਹਿਲੇ ਦੂਜੇ ਸੂਏ ਤੱਕ ਮਿੱਠਾ ਮੁੱਠਾ ਪਾ ਦੇਣਾ, ਕਈ ਵਾਰੀ ਭਾਲ ਵਾਦੀ ਕਰ ਜਾਂਦਾ, ਪਰ ਜਾਨ ਇਹ ਚ ਆ ਗਈ ਫੁੱਲ, ਵੀ ਜਾਨ ਚ ਨਹੀਂ ਪਸ਼ੂ ਮਾੜਾ ਮਿਲੂਗਾ ਕੋਈ ਵੀ।
ਇਹ ਆਪਾਂ ਨਵਾਈ ਨਹੀਂ ਹਜੇ, ਇੱਧਰ ਬਹਿ ਗਈ ਸੀਗੀ ਇਹ। ਦੁੱਧ ਇਹ ਵੀ ਵੀਰੇ 20 ਤੋਂ ਪਲੱਸ ਦੇਊਗੀ।
ਠੀਕ ਹੈ ਜੀ। ਤੇ ਆਹ ਗਾਂ ਵਾਲੀ ਗਾਂ
ਹਾਂਜੀ, ਇਹ ਦੋਨੇ ਜੋੜਾ ਸੂਆ ਵਾ ਜੀ।
ਇਹ ਸੂਆ ਹੋਇਆ, ਇਹ ਕਦੋਂ ਸੂਆ ਬਾਈ?
ਹਾਂਜੀ ਹਾਂਜੀ ਹਾਂਜੀ, ਇਹ ਵੀਰੇ 3 ਦਿਨ ਦੀ, ਅਸੀਂ ਮੂਹਰੋਂ ਸੂਈ ਵੀ ਵੀਰੇ ਬੈਠ ਨਹੀਂ ਲੈਂਦੇ, ਸਾਡੇ ਫਾਰਮ ਤੇ ਹੀ ਸੂਣਾ ਜਿਹੜੀ ਨੇ ਸੂਣਾਗਾ।
ਠੀਕ ਹੈ ਜੀ। ਉਹਦੀ ਤਸੱਲੀ ਹੋ ਜਾਂਦੀ ਆ, ਕਹਿਣ ਦਾ ਭਾਵ।
ਹਾਂਜੀ ਹਾਂਜੀ ਹਾਂਜੀ। ਹਾਂ, ਬਾਕੀ ਆਪਣੀਆਂ 8 ਬੈੜਾਂ ਹੋਰ ਹਜੇ ਆਉਣ ਵਾਲੀਆਂ, ਉਹ ਕੱਲ ਨੂੰ ਆਉਣਗੀਆਂ। ਇਹ ਆਪਾਂ 10 ਤਰੀਕ ਦੇ ਲਈ ਲਾਟ ਵੀਰੇ ਆਪਾਂ ਸੇਲ ਕਰਨਾ।
ਠੀਕ ਹੈ। ਇਹਦੇ ਥੱਲੇ ਕਿੰਨੀ ਕੁ ਬੋਲੀ ਆ ਹੁਣ ਬਾਈ?
ਇਹਦੇ ਥੱਲੇ ਵੀਰੇ 20 ਕਿਲੋ ਦੇ ਏੜ ਗੇੜ ਹੋਊਗੀ
20 ਦੇ ਏੜ ਗੇੜ ਬੋਲੀ ਹੈਗੀ ਆ। ਤੇ ਇੱਥੋਂ ਦਾ ਥਣ ਦਾ ਸਾਈਜ਼ ਦਿਖਾ ਦੇ, ਮੱਝਾਂ ਨਾਲ ਦਾ ਹੀ ਆ ਤਕਰੀਬਨ ਤਕਰੀਬਨ। ਤੇ ਹੁਣ ਲਿਆ ਲਾਸਟ ਵਾਲੀ ਵੱਛੀ, ਤੇ ਇਹ ਮੇਰਾ ਖਿਆਲ ਆ ਜਰਸੀ ਚ ਆ ਗਈ ਬਾਈ।
ਵੀਰੇ। ਇਹ ਜਰਸੀ ਥੋੜੀ ਪੈਂਦੀ ਹੈਗੀ, HF ਦੇ ਵਿੱਚ ਕ੍ਰਾਸ ਆ ਨਾਲ ਤੇ ਨਾਲ ਹੀ ਸਾਹੀਵਾਲ ਦਾ ਹੈਗਾ। ਇਹ ਤਾਜੀ ਸੂਈ ਆ ਵੀਰੇ, ਤੇ ਦੁੱਧ ਦੇ ਥੱਲੇ ਵੀ ਹੋਊਗਾ 18 ਕਿਲੋ ਜੀ, ਹੁਣ 18 ਤੋਂ ਉੱਪਰ ਹੀ ਹੋਊ ਪੂਰਾ।
ਇਹਦੇ ਨਾਲ 18 ਕਿਲੋ ਇਹਦੇ ਕੋਲੇ ਰੈਡੀ, ਕੱਦ ਵੱਡ ਫੁੱਲ ਵੱਡਾ, ਬਾਡੀ ਵੀ ਫੁੱਲ ਤੇ ਸੋਹਣੀ ਵੀ ਬਹੁਤ ਆ ਗਈ ਕਲਰ ਵਾਈਜ਼ ਜੇ ਗੱਲ ਕਰਦੇ।
ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਬੋਲ ਦਿਓ ਜੀ ਆਪਣਾ।
ਵੀਰੇ ਮੇਰਾ 62807 13934, 62807 13934, WhatsApp ਇਸੇ ਨੰਬਰ ਤੇ ਚੱਲਦਾ।
ਹਾਂਜੀ
ਜੇ ਸਾਨੂੰ ਕੋਈ ਵੀਰ ਹੈਲੋ ਦਾ ਮੈਸੇਜ ਕਰੂ, ਲੋਕੇਸ਼ਨ ਸਿੱਧੀ ਫਾਰਮ ਤੇ ਆ ਜਾਊਗੀ ਜੀ।
ਠੀਕ ਹੈ ਜੀ। ਪਿੰਡ ਆ ਗਿਆ ਛੀਨੀਵਾਲ ਕਲਾਂ, ਤਹਿਸੀਲ ਤੇ ਜ਼ਿਲ੍ਹਾ ਬਾਈ ਦਾ ਬਰਨਾਲਾ, ਤੇ ਤਰੀਕ 10 ਤਰੀਕ ਨੂੰ ਮਿਲੂਗਾ ਮਾਲ ਉਰੋਂ।
10 ਤਰੀਕ ਨੂੰ ਆਪਾਂ ਵੀਰੇ ਲਾਟ ਵੇਚਣਾਗਾ, ਦਿਨ ਬੁੱਧਵਾਰ ਨੂੰ, ਤੇ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ, 13 ਰੁਪਏ ਕਿਲੋਮੀਟਰ ਆ।
ਠੀਕ ਹੈ ਜੀ, ਠੀਕ ਹੈ ਜੀ,
ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ, ਸਵੈ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਉੱਤੇ ਪੇਮੈਂਟ ਚੱਕੀ ਜਾਂਦੀ ਆ, ਇਕੱਲਾ ਚੈੱਕ ਨਹੀਂ ਲੈਂਦੇ ਆਪਾਂ।
ਠੀਕ ਹੈ ਜੀ,
ਅੱਜ ਕਿਸੇ ਵੀਰ ਕੋਲੇ 5-7 ਹਜ਼ਾਰ ਪੇਮੈਂਟ ਘੱਟ ਵੱਧ, ਉਹ ਸਾਡੇ ਗੱਡੀ ਵਾਲੇ ਵੀਰ ਨੂੰ ਵੀ ਫੜਾ ਸਕਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਨੰਬਰ ਸੱਜਣੋ ਬਾਈ ਦਾ ਵੀਡੀਓ ਚ ਲਾ ਦੂੰਗਾ, ਇਹਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।